ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੈ ਕਿ ਸ਼ੰਭੂ ਬਾਰਡਰ ਦੇ ਉੱਪਰ ਜੋ ਧਰਨਾ ਲੱਗਿਆ ਹੋਇਆ ਤੇਰਾਂ ਫਰਵਰੀ ਤੋਂ ਨਿਰੰਤਰ ਚੱਲਦਾ ਆ ਰਿਹਾ ਹੈ। ਇਹ ਜੋ ਧਰਨਾ ਹੈ, ਇਹ ਸਾਡਾ ਇੱਥੇ ਲਾਉਣ ਦਾ ਮਕਸਦ ਨਹੀਂ ਸੀ ਸੀ ਸਾਡਾ ਤਾਂ ਮਕਸਦ ਇਹ ਸੀ ਕਿਸਾਨ ਵੀਰਾਂ ਦਾ ਕਿ ਆਪਾਂ ਦਿੱਲੀ ਪਹੁੰਚਣਾ ਹੈ ਜੀ। ਜੋ ਦਿੱਲੀ ਪਹੁੰਚਣ ਵਾਸਤੇ ਸਾਡੇ ਰਸਤੇ ਵਿੱਚ ਰੁਕਾਵਟ ਪਾਈ ਗਈ ਹੈ, ਜੋ ਸ਼ੰਭੂ ਬੈਰੀਅਲ ਦੇ ਉੱਪਰ ਖੱਟੜ ਸਰਕਾਰ ਵੱਲੋਂ, ਹਰਿਆਣਾ ਦੀ ਸਰਕਾਰ ਦੇ ਵੱਲੋਂ ਇਸ ਤਰ੍ਹਾਂ ਦਾ ਬਾਰਡਰ ਬਣਾ ਦਿੱਤਾ ਗਿਆ ਜਿਹੜਾ ਚੀਨ ਜਾਂ ਪਾਕਿਸਤਾਨ ਦੇ ਬਾਰਡਰਾਂ ਤੋਂ ਵੀ ਵੱਧ ਕੇ ਬਣਾਇਆ ਗਿਆ ਹੈ। ਉੱਥੇ ਤਾਂ ਫੇਰ ਵੀ ਗੋਲੀਬਾਰੀ ਜਦੋਂ ਆਉਂਦੀ ਹੈ ਤਾਂ ਉਹਦਾ ਮੁਕਾਬਲਾ ਕਰਨ ਵਾਸਤੇ ਹਥਿਆਰਾਂ ਦੇ ਨਾਲ ਹਥਿਆਰਾਂ ਦਾ ਮੁਕਾਬਲਾ ਕੀਤਾ ਜਾਂਦਾ ਹੈ। ਸਾਡੇ ਜਿਹੜੇ ਹਿੰਦੁਸਤਾਨ ਦੇ ਫੌਜੀ ਨੇ, ਉਹਨਾਂ ਦਾ ਡਟ ਕੇ ਮੁਕਾਬਲਾ ਕਰਦੇ ਆ। ਇੱਥੇ ਤਾਂ ਨਿਹੱਥੇ ਕਿਸਾਨ ਸੀ ਜਿਹੜੇ ਤੰਗਲੀ ਪੰਜਾਲੀ ਚੁੱਕਦੇ ਨੇ, ਘਰਾਂ ਦੇ ਵਿੱਚ ਹਲ ਪੰਜਾਲੀਆਂ ਦੇ ਨਾਲ ਆਪਣੀ ਖੇਤੀਬਾੜੀ ਕਰਦੇ ਨੇ, ਪਰ ਕਿਸੇ ਕੋਲ ਵੀ ਕਿਸ ਤਰ੍ਹਾਂ ਦਾ ਮਾਰੂ ਹਥਿਆਰ ਨਹੀਂ ਸੀ। ਪਰ ਇਹਨਾਂ ਨੇ ਮਾਰੂ ਹਥਿਆਰ ਲਿਆ ਕੇ ਇਹ ਸਾਡੇ ਭੋਲੇ ਭਾਲੇ ਕਿਸਾਨਾਂ ਨੂੰ ਮਜਬੂਰ ਕਰ ਦਿੱਤਾ ਕਿ ਅਸੀਂ ਵੀ ਇਹਨਾਂ ਦਾ ਵਿਰੋਧ ਡਟ ਕੇ ਕਰੀਏ। ਸੋ ਕਈ ਦਿਨਾਂ ਤੋਂ ਇਹ ਤਕਰੀਬਨ ਕੱਲ੍ਹ ਨੂੰ ਮਹੀਨਾ ਹੋ ਜਾਣਾ ਜੀ ਇਹ ਧਰਨਾ ਲੱਗੇ ਹੋਏ ਨੂੰ। ਸੋ ਮੈਂ ਸੰਗਤਾਂ ਨੂੰ ਬੇਨਤੀ ਕਰੂੰਗਾ, ਮੈਂ ਕਾਬਲ ਸਿੰਘ ਰਠੌਰ ਬੂਥ ਖੜੀਆ ਲੁਧਿਆਣੇ ਤੋਂ, ਕਿ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚੋਂ ਹਰ ਤਰ੍ਹਾਂ ਦੇ ਨਾਲ ਆਪੋ ਆਪਣਾ ਯੋਗਦਾਨ ਪਾਇਆ ਜਾਂਦਾ ਹੈ। ਕੋਈ ਮਾਇਆ ਦਾ ਦਾਨ ਪਾਉਂਦਾ ਹੈ, ਕੋਈ ਹੱਥੀਂ ਕਿਰਤ ਕਰਦਾ ਇੱਥੇ ਆ ਕੇ, ਕੋਈ ਰਸਤਾ ਬਸਤਾ ਪਹੁੰਚਾਉਂਦਾ, ਕੋਈ ਲੰਗਰ ਦੇ ਵਾਸਤੇ ਆਟਾ ਪਹੁੰਚਾਉਂਦਾ, ਕੋਈ ਸਬਜ਼ੀਆਂ ਪਹੁੰਚਾਉਂਦਾ, ਕੋਈ ਦਾਲਾਂ ਪਹੁੰਚਾਉਂਦਾ, ਕੋਈ ਦੁੱਧ ਦਾ ਪ੍ਰਬੰਧ ਕਰਦਾ ਹੈ। ਇੱਥੋਂ ਤੱਕ ਕਿ ਇੱਥੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚੋਂ, ਪੰਜਾਬ ਦੇ ਕੋਨੇ-ਕੋਨੇ ਜੋ ਡਾਕਟਰ ਪਹੁੰਚੇ ਹੋਏ ਨੇ ਆਪਣੀਆਂ ਟੀਮਾਂ ਲੈ ਕੇ, ਫ੍ਰੀ ਇਲਾਜ ਚੱਲਦਾ ਹੈ। ਇੱਥੇ ਤੁਸੀਂ ਦੇਖਿਆ ਹੋਣਾ ਦੋ ਤਿੰਨ ਜਗ੍ਹਾ ਦੇ ਉੱਪਰ ਕੱਪੜੇ ਧੋਣ ਵਾਲੀਆਂ ਵੀਰ ਘਰਾਂ ਤੋਂ ਮਸ਼ੀਨਾਂ ਲੈ ਕੇ ਆਏ ਹੋਏ ਨੇ। ਉਹ ਜਿਨ੍ਹਾਂ ਜਿਨ੍ਹਾਂ ਸੇਵਾਦਾਰਾਂ ਦੇ ਕੱਪੜੇ ਮੈਲੇ ਹੁੰਦੇ ਨੇ, ਰੋਜ਼ ਤੁਹਾਨੂੰ ਪਤਾ ਦੂਏ ਦਿਨ ਕੱਪੜਾ ਬਦਲਣਾ ਪੈਂਦਾ ਹੈ, ਉਹ ਆਪਣੇ ਹੱਥੀਂ ਖੋਹ ਖੋਹ ਕੇ ਬਸਤਰ ਸੇਵਾਦਾਰਾਂ ਦੇ ਧੋਣ ਵਾਸਤੇ ਉਹ ਖੁਸ਼ੀ ਦੇ ਨਾਲ ਧੋ ਧੋ ਕੇ ਇਹ ਸੇਵਾ ਕਮਾਉਂਦੇ ਨੇ, ਬਸਤਰ ਜਿਹੜੇ ਗੰਦੇ ਮੈਲੇ ਹੁੰਦੇ ਨੇ। ਸੋ ਤੁਸੀਂ ਹੁਣ ਦੇਖਿਆ ਹੋਣਾ ਇੱਥੇ ਥਾਂ ਥਾਂ ਤੇ ਗੁਰੂ ਦੇ ਲੰਗਰ ਚੱਲ ਰਹੇ ਨੇ, ਇੱਥੇ ਲੰਗਰ ਲੱਗੇ ਥਾਂ ਥਾਂ, ਅਤੇ ਜਿੰਨੇ ਵੀ ਸੇਵਾਦਾਰ ਹੈ, ਕੋਈ ਬਰਤਨਾਂ ਦੀ ਸੇਵਾ ਕਰ ਰਿਹਾ, ਕੋਈ ਲੰਗਰ ਪ੍ਰਸ਼ਾਦਾ ਵਰਤਾਉਣ ਦੀ ਸੇਵਾ ਕਰ ਰਿਹਾ। ਕਿਸੇ ਨੂੰ ਵੀ ਮਜਬੂਰ ਨਹੀਂ ਹੋਣਾ ਪੈਂਦਾ ਵੀ ਅਸੀਂ ਸੇਵਾ ਕਰੀਏ। ਜਦੋਂ ਤੁਸੀਂ ਇੱਥੇ ਪਹੁੰਚਦੇ ਹੋ ਤਾਂ ਆਪਣੇ ਆਪ ਜੀ ਕਰਦਾ ਵੀ ਅਸੀਂ ਇੱਥੇ ਆ ਕੇ ਸੇਵਾ ਕਰੀਏ ਹੱਥੀਂ। ਸੋ ਮੈਂ ਬੇਨਤੀ ਕਰਾਂ ਪੰਜਾਬ ਵਾਸੀਆਂ ਨੂੰ, ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਸਦੀ ਹੈ, ਕਿ ਇਹ ਜਿਹੜਾ ਸੰਘਰਸ਼ ਹੈ ਸਾਡਾ ਇਕੱਲਿਆਂ ਦਾ ਨਹੀਂ ਹੈ। ਆਪਾਂ ਅੰਮ੍ਰਿਤ ਵੇਲੇ ਜਦੋਂ ਉੱਠਦੇ ਹਾਂ, ਸਭ ਤੋਂ ਪਹਿਲਾਂ ਸਾਨੂੰ ਚਾਹ ਦੀ ਜ਼ਰੂਰਤ ਪੈਂਦੀ ਆ, ਆਪਾਂ ਪ੍ਰਸ਼ਾਦਾ ਛਕਦੇ ਹਾਂ। ਇਹ ਜੋ ਕਿਸਾਨ ਅੰਨਦਾਤਾ ਜੋ ਇਸ ਅੰਨ ਨੂੰ ਉਗਾਉਂਦਾ ਹੈ, ਸੋ ਉਹਨਾਂ ਦੀ ਬਦੌਲਤ ਆਪਾਂ ਇਹ ਦੁਨੀਆ ਦੇ ਉੱਪਰ ਵਿਚਰਦੇ ਹਾਂ, ਪ੍ਰਸ਼ਾਦਾ ਪਾਣੀ ਛਕਦੇ ਹਾਂ। ਸਵੇਰੇ ਉੱਠ ਕੇ ਜਦੋਂ ਨਿਵਾਲਾ ਮੂੰਹ ਦੇ ਵਿੱਚ ਪਾਉਂਦੇ ਹਾਂ, ਇਹਨਾਂ ਦਾ ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ। ਸੋ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ ਆਪੋ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਥੋੜ੍ਹਾ ਬਹੁਤਾ ਇਸ ਧਰਨੇ ਦੇ ਵਿੱਚ ਹਾਜ਼ਰੀ ਜ਼ਰੂਰ ਲਵਾਓ, ਕਿਉਂਕਿ ਅੱਜ ਕੱਲ੍ਹ ਹਰ ਕੋਈ ਬੰਦਾ ਵਿਅਸਤ ਹੈ, ਕਿਸੇ ਕੋਲ ਬਹੁਤਾ ਟਾਈਮ ਨਹੀਂ ਹੈ, ਔਰ ਫੇਰ ਵੀ ਸਮੇਂ 'ਚੋਂ ਸਮਾਂ ਕੱਢ ਕੇ ਜ਼ਰੂਰ ਇੱਥੇ ਹਾਜ਼ਰ ਹੋਵੋ।
ਕਿਉਂਕਿ ਇੱਥੇ ਤੋਂ ਤੁਸੀਂ ਦੇਖਿਆ ਹੋਣਾ, ਆਹ ਸੰਭੂ ਬਾਰਡਰ ਤੋਂ ਲੈ ਕੇ ਪਿੱਛੇ ਤਿੰਨ ਚਾਰ ਕਿਲੋਮੀਟਰ ਤੱਕ ਜੋ ਟਰਾਲੀਆਂ ਕਿਸਾਨ ਵੀਰਾਂ ਦੀਆਂ ਖੜੀਆਂ ਨੇ। ਸੋ ਇਹਨਾਂ ਦੇ ਵਿੱਚੋਂ ਕਈ ਕਿਸਾਨ ਆਉਂਦੇ ਨੇ, ਹਾਜ਼ਰੀ ਲਾ ਕੇ ਚਲੇ ਜਾਂਦੇ ਨੇ। ਜਿਵੇਂ ਤੁਸੀਂ ਦੇਖਿਆ ਹੋਣਾ, ਜਮਰੌਦ ਦੇ ਕਿਲ੍ਹੇ ਦੇ ਵਿੱਚ ਭਾਵੇਂ ਥੋੜ੍ਹੇ ਸਿੰਘ ਸੀ ਅੰਦਰ, ਪਰ ਬਾਹਰ ਲੱਖਾਂ ਦੀਆਂ ਗਿਣਤੀਆਂ ਦੀਆਂ ਫੌਜਾਂ ਸੀਗੀਆਂ। ਉਹਨਾਂ ਨੂੰ ਇਹ ਵਹਿਮ ਸੀ, ਭੁਲੇਖਾ ਸੀਗਾ ਕਿ ਕਿਲ੍ਹੇ ਦੇ ਅੰਦਰ ਪਤਾ ਨਹੀਂ ਕਿੰਨੇ ਕੁ ਸੂਰਮੇ ਡਟੇ ਹੋਏ ਆ। ਬੇਸ਼ੱਕ ਸਾਡੀਆਂ ਟਰਾਲੀਆਂ ਖਾਲੀ ਹੋਣ, ਪਰ ਜਿਹੜੀ ਸਾਡੀ ਆਪੋਜੀਟ ਪਾਰਟੀ ਆ, ਉਹਨਾਂ ਨੂੰ ਐਂ ਤਾਂ ਹੈਗਾ ਵੀ ਇੱਥੇ ਕੋਈ ਨਾ ਕੋਈ ਸੂਰਮੇ ਡਟੇ ਹੋਏ ਆ। ਸੋ ਬੇਨਤੀ ਹੈ ਕਿ ਸਿੰਘ ਇੱਥੇ ਆਉਣ, ਇੱਥੇ ਹਾਜ਼ਰੀ ਲਵਾਉਣ, ਜ਼ਰੂਰ ਇੱਕ ਵਾਰੀ ਆਉਣ ਜੀ। ਸੋ ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਹਾਂ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਆਪਾਂ ਨਾਅਰੇ ਲਾਉਣੇ ਆ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬਾਕੀ ਤੁਸੀਂ ਲਾ ਦਿਓ ਜੀ ਨਾਅਰੇ ਲਾਉਣੇ।
ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।